ਇੱਕ ਦਿਨ ਐਸਾ ਆਵੇਗਾ ਕਿ ਵਿਦੇਸ਼ਾਂ ਦੀਆਂ ਸਰਕਾਰਾਂ ਪੰਜਾਬੀਆਂ ਨੂੰ ਆਪਣੇ ਦੇਸ਼ਾਂ 'ਚੋਂ ਕੱਢਣਾ ਸ਼ੁਰੂ ਕਰ ਦੇਣਗੀਆਂ ਤੇ Punjab ਦੇ ਵਿੱਚ ਜਹਾਜ਼ ਭਰ-ਭਰ ਕੇ ਪੰਜਾਬੀਆਂ ਦੇ ਆਉਣਗੇ। Punjab ਦੇ ਵਿੱਚ ਵੀ ਅਜਿਹਾ ਮਾਹੌਲ ਬਣ ਜਾਵੇਗਾ ਕਿ Punjab ਵਿੱਚ ਵੀ ਉਹਨਾਂ ਨੂੰ ਰਹਿਣ ਦੀ ਜਗ੍ਹਾ ਨਹੀਂ ਮਿਲਣੀ। ਮਹਾਂਪੁਰਖਾਂ ਦੇ ਇਹ ਬਚਨਾਂ ਨੂੰ ਸੱਚ ਹੁੰਦਿਆਂ ਦੇਖਣ ਦੀ ਸ਼ੁਰੂਆਤ ਹੋ ਚੁੱਕੀ ਹੈ। ਆਪਣਾ ਦੇਸ਼ ਆਪਣਾ ਹੀ ਹੁੰਦਾ ਹੈ ਤੇ ਪਰਾਏ ਨੇ ਹਮੇਸ਼ਾ ਪਰਾਈ ਹੀ ਕਰਨੀ ਹੈ। ਪਹਿਲਾਂ ਪਹਿਲ ਤਾਂ ਵਿਦੇਸ਼ਾਂ ਦੇ ਵਿੱਚ ਕਾਫੀ ਕੁਝ ਹੋਇਆ ਪੰਜਾਬੀਆਂ ਦੇ ਨਾਲ ਰੰਗ ਭੇਦ ਦੇ ਨਾਮ ਦੇ ਉੱਤੇ। ਹੌਲੀ-ਹੌਲੀ ਸਭ ਕੁਝ ਠੀਕ ਹੁੰਦਾ ਗਿਆ। ਪੰਜਾਬੀਆਂ ਨੇ ਆਪਣੀ ਪਹਿਚਾਣ ਹੁਣ ਵਿਦੇਸ਼ਾਂ ਦੇ ਵਿੱਚ ਬਣਾਉਣੀ ਸ਼ੁਰੂ ਕਰ ਲਈ ਸੀ ਤੇ ਹੁਣ ਇੱਕ ਅਜਿਹਾ ਇੰਸੀਡੈਂਟ ਸਾਹਮਣੇ ਆਇਆ ਜੋ ਕਿਸੇ ਨੇ ਸੋਚਿਆ ਤੱਕ ਨਹੀਂ ਹੋਵੇਗਾ। ਨਊਜ਼ੀਲੈਂਡ ਦੇ ਵਿੱਚ ਚੱਲ ਰਹੇ ਨਗਰ ਕੀਰਤਨ ਨੂੰ ਨਊਜ਼ੀਲੈਂਡ ਦੇ ਹੀ ਇੱਕ ਗਰੁੱਪ ਦੇ ਵੱਲੋਂ ਸਾਹਮਣਿਓਂ ਆ ਕੇ ਰੋਕਿਆ ਗਿਆ ਤੇ ਕਿਹਾ ਜਾ ਰਿਹਾ ਹੈ ਕਿ ਇੱਥੇ ਨਗਰ ਕੀਰਤਨ ਦੀ ਬੇਅਦਬੀ ਕੀਤੀ ਗਈ ਹੈ। ਅਜਿਹੀ ਕਿਹੜੀ ਨਫ਼ਰਤ ਉਹਨਾਂ ਕੀਵੀ ਲੋਕਾਂ ਦੇ ਵਿੱਚ ਅਚਾਨਕ ਭਰ ਗਈ ਕਿ ਉਹਨਾਂ ਨੇ ਅਜਿਹਾ ਸਟੈਪ ਚੁੱਕ ਲਿਆ। ਹੱਥਾਂ ਵਿੱਚ ਬੈਨਰ ਲੈ ਕੇ, ਟੀ-ਸ਼ਰਟਾਂ ਪਾ ਕੇ ਉੱਥੇ ਪਹੁੰਚ ਗਏ ਤੇ ਕਹਿਣ ਲੱਗੇ ਕਿ ਇਹ ਤੁਹਾਡਾ ਇੰਡੀਆ ਨਹੀਂ ਹੈ, ਇਹ ਨਊਜ਼ੀਲੈਂਡ ਹੈ। ਕੀਵੀ ਲੋਕ ਪਹਿਲਾਂ ਤੇ ਤੁਸੀਂ ਇੰਡੀਅਨ ਬਾਅਦ ਵਿੱਚ। 20 ਦਸੰਬਰ 2025 ਨੂੰ ਸਾਊਥ ਆਕਲੈਂਡ ਦੇ ਵਿੱਚ ਪੂਰੀਆਂ ਪਰਮਿਸ਼ਨਾਂ ਅਤੇ ਪਰਮਿਟ ਲੈ ਕੇ ਸਿੱਖਾਂ ਦੇ ਵੱਲੋਂ ਇੱਕ ਨਗਰ ਕੀਰਤਨ ਸ਼ਾਂਤੀਪੂਰਨ ਢੰਗ ਦੇ ਨਾਲ ਕੱਢਿਆ ਜਾ ਰਿਹਾ ਸੀ ਕਿ ਅਚਾਨਕ ਹੀ 50 ਨੀਲੀਆਂ ਟੀ-ਸ਼ਰਟਾਂ ਦੇ ਵਿੱਚ ਟਰੂ ਪੈਟਰੀਅਟਸ ਆਫ ਨਊਜ਼ੀਲੈਂਡ ਦੇ ਨਾਮ ਦੇ ਇੱਕ ਗਰੁੱਪ ਨੇ ਨਗਰ ਕੀਰਤਨ ਦਾ ਰਸਤਾ ਰੋਕ ਲਿਆ। ਹਾਕਾ ਮੋਰੀ ਗੀਤ ਦੇ ਨਾਲ ਤੇ ਨਾਚ ਕਰਦੇ ਹੋਏ ਇੱਕ ਰੋਸ ਤੇ ਆਕਰਾਮਕ ਢੰਗ ਦੇ ਨਾਲ ਉਹਨਾਂ ਨੇ ਨਗਰ ਕੀਰਤਨ ਨੂੰ ਰੋਕਿਆ। ਇਹ ਲੋਕ ਬਰਾਇਨ ਤਮਾਕੀ ਡੈਸਟੀਨੀ ਚਰਚ ਦੇ ਨਾਲ ਸੰਬੰਧ ਰੱਖਦੇ ਨਜ਼ਰ ਆ ਰਹੇ ਹਨ। ਨੀਲੀਆਂ ਟੀ-ਸ਼ਰਟਾਂ ਵਾਲੇ ਇਹ ਸਿਰਫ 50 ਲੋਕਾਂ ਨੇ ਜੋ ਇਹ ਕਾਰਾ ਕੀਤਾ, ਉਸ ਨੇ ਇੱਕ ਵਾਰ ਪੰਜਾਬੀਆਂ ਦੇ ਦਿਲਾਂ ਨੂੰ ਹਿਲਾ ਕੇ ਰੱਖ ਦਿੱਤਾ। ਬਾਅਦ ਵਿੱਚ ਪੁਲਿਸ ਦੇ ਵਿਚਕਾਰ ਆਉਣ ਦੇ ਨਾਲ ਟਕਰਾਅ ਬੰਦ ਹੋ ਗਿਆ ਤੇ ਉਹ ਪ੍ਰਦਰਸ਼ਨ ਕਰ ਰਹੇ ਲੋਕ ਵਾਪਿਸ ਚਲੇ ਗਏ ਤੇ ਨਗਰ ਕੀਰਤਨ ਦੁਬਾਰਾ ਕੱਢਿਆ ਗਿਆ। ਜਦੋਂ ਅਚਾਨਕ ਹਾਕਾ ਮੋਰੀ ਕਰਦੇ ਹੋਏ ਉਹ ਲੋਕ ਲਗਾਤਾਰ ਸਿੱਖਾਂ ਵੱਲ ਆ ਰਹੇ ਸੀ ਤਾਂ ਕੁਝ ਨੌਜਵਾਨ ਸਿੰਘਾਂ ਨੇ ਜੈਕਾਰੇ ਲਗਾਉਣੇ ਸ਼ੁਰੂ ਕਰ ਦਿੱਤੇ ਤੇ ਅਚਾਨਕ ਪੰਜ ਛੇ ਜੈਕਾਰਿਆਂ ਦੀ ਗੂੰਜ ਦੇ ਵਿੱਚ ਉਸ ਗਰੁੱਪ ਨੇ ਆਪਣਾ ਗਾਣਾ ਬੰਦ ਕਰ ਦਿੱਤਾ ਤੇ ਹੌਲੀ-ਹੌਲੀ ਪਿੱਛੇ ਮੁੜ ਗਏ। ਇੱਕ ਬਹੁਤ ਵੱਡੀ ਗੱਲ ਇਸ ਦੇ ਵਿੱਚੋਂ ਇਹ ਵੀ ਨਿਕਲ ਕੇ ਆ ਰਹੀ ਹੈ ਕਿ ਇਹ ਗਰੁੱਪ ਜੋ ਪ੍ਰਦਰਸ਼ਨ ਕਰ ਰਿਹਾ ਸੀ, ਜੋ ਪੈਟਰੀਅਟਸ ਆਫ ਨਊਜ਼ੀਲੈਂਡ ਦੇ ਨਾਮ ਦੇ ਨਾਲ ਪ੍ਰਸਿੱਧ ਹੈ, ਇਸ ਨੂੰ ਉੱਥੇ ਦੇ ਨੇਟਿਵ ਲੋਕ, ਜਿਨ੍ਹਾਂ ਨੂੰ ਕੀਵੀ ਲੋਕ ਵੀ ਕਿਹਾ ਜਾਂਦਾ ਹੈ, ਨਊਜ਼ੀਲੈਂਡ ਦੇ ਉਹ ਲੋਕ ਇਹਨਾਂ ਨੂੰ ਪਸੰਦ ਨਹੀਂ ਕਰਦੇ ਤੇ ਇਸ ਗਰੁੱਪ ਨੂੰ ਵੱਖਰਾ ਕੀਤਾ ਹੋਇਆ ਹੈ। ਤੇ ਹੁਣ ਬਾਅਦ ਵਿੱਚ ਨਊਜ਼ੀਲੈਂਡ ਦੇ ਨੇਟਿਵ ਲੋਕਾਂ ਨੇ ਸਿੱਖਾਂ ਦੇ ਹੱਕ ਦੀ ਹਾਮੀ ਭਰੀ ਹੈ ਤੇ ਕਿਹਾ ਹੈ ਕਿ ਇਹ ਭੁੱਲੇ ਵਿਸਰੇ ਲੋਕ ਇਹ ਭੁੱਲ ਗਏ ਨੇ ਕਿ ਸਿੱਖਾਂ ਨੇ ਕਰੋਨਾ ਕਾਲ ਦੇ ਵਿੱਚ ਉਹਨਾਂ ਦੀ ਕਿਵੇਂ ਮਦਦ ਕੀਤੀ ਹੈ। ਇਸ ਤਰ੍ਹਾਂ ਜੋ ਅਸਲ ਨਊਜ਼ੀਲੈਂਡ ਦੇ ਲੋਕ ਨੇ, ਉਹ ਸਿੱਖਾਂ ਦੇ ਹੱਕ ਵਿੱਚ ਆਏ ਨੇ ਤੇ ਇਹ ਗਰੁੱਪ ਜੋ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਉਸ ਨੂੰ ਪਹਿਲਾਂ ਹੀ ਨਊਜ਼ੀਲੈਂਡ ਦੇ ਲੋਕਾਂ ਨੇ ਆਪਣੇ ਦਿਲਾਂ ਤੇ ਕਬੀਲੇ ਚੋਂ ਬਾਹਰ ਕੱਢ ਦਿੱਤਾ ਹੋਇਆ ਹੈ।
ਅਜਿਹਾ ਕਿਉਂ ਹੋ ਰਿਹਾ ਹੈ? ਇੱਕ ਵਰਗ ਅਜਿਹਾ ਵੀ ਹੈ ਜੋ ਇਹ ਕਹਿ ਰਿਹਾ ਹੈ ਕਿ ਅਜਿਹਾ ਹੀ ਹੋਣਾ ਚਾਹੀਦਾ ਸੀ ਇਹਨਾਂ ਸਿੱਖਾਂ ਦੇ ਨਾਲ, ਜੋ ਸੜਕਾਂ ਰੋਕਦੇ ਨੇ ਤੇ ਪਰਾਏ ਦੇਸ਼ਾਂ ਨੂੰ ਆਪਣਾ ਸਮਝਦੇ ਨੇ ਤੇ ਅਜਿਹੀ ਘਟਨਾਵਾਂ ਤੋਂ ਉਹ ਖੁਸ਼ ਵੀ ਹੋ ਰਹੇ ਨੇ। ਅਮਰੀਕਾ ਨੇ ਵੀ ਹੁਣ ਪੰਜਾਬੀਆਂ ਨੂੰ ਆਪਣੇ ਦੇਸ਼ ਚੋਂ ਕੱਢਣਾ ਸ਼ੁਰੂ ਕਰ ਦਿੱਤਾ ਹੈ। ਹੌਲੀ-ਹੌਲੀ ਪੁਰਤਗਾਲ ਦੇ ਵਿੱਚ ਵੀ ਪੰਜਾਬੀਆਂ ਦੇ ਨਾਲ ਅਜਿਹਾ ਧੱਕਾ ਹੋਣਾ ਸ਼ੁਰੂ ਹੋ ਚੁੱਕਿਆ ਹੈ। ਹੁਣ ਇਹ ਘਟਨਾਵਾਂ ਆਮ ਜਿਹੀਆਂ ਹੋ ਗਈਆਂ ਨੇ ਤੇ ਹੁਣ ਜੋ ਨਿਊਜ਼ੀਲੈਂਡ ਦੇ ਵਿੱਚ ਹੋਇਆ, ਉਹ ਭਵਿੱਖ ਦੇ ਵਿੱਚ ਆ ਰਹੀ ਇੱਕ ਵੱਡੀ ਲਹਿਰ ਵੱਲ ਇਸ਼ਾਰਾ ਕਰ ਰਹੀ ਹੈ।